ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ ਬਾਈ ਸਾਰੇ? ਓਕੇ ਹੋ? ਤੇ ਆਹ ਬਾਈ ਆਪਾਂ ਨੇ ਤਲਵਾਰ ਬਣਾਈ ਹੈਗੀ, ਇਹ ਤਿੰਨ ਫੁੱਟ ਲੰਬੀ ਹੈ ਤੇ ਇਹਦੇ ਨਾਲ ਦੀ ਆਪਾਂ ਤਾਂ ਇਹ ਲੱਕੜ ਦੀ ਬਣਾਈ ਹੈ। ਆਪਾਂ ਤਾਂ ਵੈਸੇ ਇਹ ਕਾਪੀ ਕਰੀ ਹੈਗੀ ਖੇਡਣ ਵਾਸਤੇ, ਚੱਲ ਬੱਚਿਆਂ ਨੂੰ ਵੀ। ਇਹਦੇ ਨਾਲ ਦੀ ਤਲਵਾਰ ਆ ਜਿਹੜੀ, ਉਹ ਕਿਹੜੀ ਫਿਲਮ 'ਚ ਵਰਤੀ ਗਈ ਹੈ ਤੇ ਕਿਹੜੇ ਐਕਟਰ ਨੇ ਵਰਤੀ ਹੈ, ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਮਤਲਬ ਇਹ ਕਿਹਨੇ ਵਰਤੀ ਸੀਗੀ, ਕੀ ਨਾਮ ਆ ਉਹ ਐਕਟਰ ਦਾ। ਤੇ ਜਿਹੜਾ ਬਾਈ ਪਹਿਲਾਂ ਦੱਸੂਗਾ ਉਹਦਾ ਧੰਨਵਾਦ। ਤੇ ਦੇਖੋ ਕਿੱਦਾਂ ਦੀ ਲੱਗੀ। ਤੇ ਬਣਾਈ ਤਾਂ ਜਮਾ ਕਾਪੀ, ਆਪਾਂ ਤਾਂ ਲੱਕੜ ਦੀ ਬਣਾਈ ਹੈ। ਵਿੱਚ ਬਾਈ ਕਹਿੰਦੇ ਨੇ ਇਹ ਤਾਂ ਕਿਸੇ ਨੂੰ ਨਹੀਂ ਵਰਤੀ, ਆਪਾਂ ਤਾਂ ਇੱਕ ਕਾਪੀ ਬਣਾਈ ਹੈ। ਤੁਹਾਨੂੰ ਉਹਦਾ ਉਹ ਦੱਸਿਆ ਵੀ ਇਹ ਐਦਾਂ ਦੀ ਵੀ ਕਿਹਨੇ ਚ ਵਰਤੀ ਹੈਗੀ, ਕਿਹੜੀ ਫਿਲਮ 'ਚ ਵਰਤੀ ਹੈਗੀ, ਵੀ ਕੀ ਨਾਮ ਆ ਉਹ ਐਕਟਰ ਦਾ। ਤੇ ਜੇ ਤੁਹਾਨੂੰ ਸੋਹਣੀ ਲੱਗੀ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਫੋਲੋ ਤੇ ਕਮੈਂਟ ਕਰਕੇ ਦੱਸਿਓ ਬਾਈ ਬਣ ਕੇ ਜ਼ਰੂਰ ਵੀ ਇਹ ਵੀ ਕਿਵੇਂ ਲੱਗੀ ਸਾਨੂੰ। ਤੇ ਆਹ ਦੇਖੋ ਵੀ ਜਮਾਂ ਐਨ ਕਿਹੜਾ ਉਹਦੇ ਵਾਂਗੂ ਬਣਾ ਦੀ ਹੈ, ਤਾਂ ਲੱਕੜ ਦੀ ਹੈ ਬੇਸ਼ੱਕ ਚਾਹੇ, ਪਰ ਆਪਾਂ ਨੇ ਕਾਪੀ ਕਰੀ ਹੈ ਤੇ ਇਹਦੀ। ਧੰਨਵਾਦ ਜੀ ਸਾਰਿਆਂ ਦਾ।